ਹਾਂਜੀ, ਕੀ ਹਾਲ ਚਾਲ ਆ ਤੁਹਾਡੇ ਸਾਰਿਆਂ ਦੇ? ਉਮੀਦ ਕਰਦੇ ਹਾਂ ਤੁਸੀਂ ਠੀਕ ਠਾਕ ਹੋਵੋਗੇ। ਤੇ ਆਪਾਂ ਕਰਦੇ ਹਾਂ ਗੱਲਾਂ ਬਾਤਾਂ ਅੱਜ ਅਮਰੀਕਾ ਦੀਆਂ ਮਿੱਤਰੋ। ਹੁਣ ਸਾਰੇ ਕੈਨੇਡਾ ਦੇ ਜਿਹੜੇ ਸਟੂਡੈਂਟ ਆ ਜਾਂ ਜਿਨ੍ਹਾਂ ਦੇ ਵੀਜ਼ੇ ਵੂਜ਼ੇ ਲੰਘ ਚੁੱਕੇ ਆ, ਹੁਣ ਅਮਰੀਕਾ ਅਮਰੀਕਾ ਕਰੀ ਜਾਂਦੇ ਆ। ਠੀਕ ਆ, ਪਹਿਲਾਂ ਕੈਨੇਡਾ ਕੈਨੇਡਾ ਕਰਦੇ ਸੀ, ਹੁਣ ਅਮਰੀਕਾ ਅਮਰੀਕਾ ਕਰਦੇ ਆ। ਦੇਖਦੇ ਆ ਵੀ ਕੀ ਬਣਦਾ, ਆਪਾਂ ਕਰਦੇ ਆ ਗੱਲਾਂ ਬਾਤਾਂ ਇਹਦੇ ਤੇ। ਸਭ ਤੋਂ ਪਹਿਲੀ ਗੱਲ ਆ ਮਿੱਤਰੋ ਵੀ ਜਦੋਂ ਤੁਸੀਂ ਕੈਨੇਡਾ ਆਉਣੇ ਆ, ਸਟੂਡੈਂਟ ਵੀਜ਼ੇ ਤੇ ਆਉਣੇ ਆ ਹਨਾ, ਦੋ ਤਿੰਨ ਸਾਲ ਤੁਸੀਂ ਇੱਥੇ ਆਪਦੀ ਪੜ੍ਹਾਈ ਕਰਦੇ ਆ, ਫਿਰ ਤੁਸੀਂ ਵਰਕ ਪਰਮਿਟ ਲੈਂਦੇ ਆ, ਟਰਾਈ ਕਰਦੇ ਆ ਪੀ ਆਰ ਹੋਣ ਦੀ, ਪੀ ਆਰ ਨਹੀਂ ਹੁੰਦੇ। ਕੁਛ ਬੰਦੇ ਤਾਂ ਉਹ ਅਮਰੀਕਾ ਜਾਣ ਵਾਲੇ ਵੀ ਜਿਨ੍ਹਾਂ ਦਾ ਸਿਸਟਮ ਕੈਨੇਡਾ ਦੇ ਵਿੱਚ ਸੈੱਟ ਨਹੀਂ ਆ ਰਿਹਾ, ਉਹਨਾਂ ਨੇ ਅਮਰੀਕਾ ਜਾ ਕੇ ਚਲੋ ਆਪਦਾ ਦੋ ਨੰਬਰ 'ਚ ਪੈਸਾ ਕਮਾਉਣਾ ਜਾਂ ਕਰਨਾ, ਉਹ ਬੰਦੇ ਆ ਹਨਾ। ਚਲੋ ਉਹਨਾਂ ਦਾ ਕੋਈ ਮੈਨੂੰ ਲੱਗਦਾ ਵੀ ਠੀਕ ਆ ਸਿਸਟਮ ਜਾਂ ਡਿਸੀਜਨ। ਕਈ ਬੰਦੇ ਸਟੂਡੈਂਟਾਂ ਦੇ ਅੰਦਰ ਸਿਰਫ ਕੀੜਾ ਅਮਰੀਕਾ ਜਾਣ ਦਾ, ਉੱਤਰਦੇ ਬਾਅਦ ਚ ਆ, ਪਹਿਲਾਂ ਅਮਰੀਕਾ ਜਾਣ ਦੀਆਂ ਗੱਲਾਂ ਕਰਨ ਲੱਗ ਜਾਂਦੇ ਆ। ਤੇ ਕਈ ਬੰਦੇ ਘਰਦਿਆਂ ਨੂੰ ਪਤਾ ਵੀ ਨਹੀਂ ਹੁੰਦਾ, ਘਰਦੇ ਦਾ ਮਗਰ ਸੁੱਖਾਂ ਲਾਈ ਜਾਂਦੇ ਸਾਡਾ ਜਵਾਕ ਕੈਨੇਡਾ ਗਿਆ ਤੇ ਜਵਾਕ ਬੈਠਾ ਹੁੰਦਾ ਅਮਰੀਕਾ। ਕਿਉਂ? ਉਹਦੇ ਕੀੜਾ ਅਮਰੀਕਾ ਜਾਣ ਦਾ। ਦੋ ਨੰਬਰ 'ਚ ਸਾਰਾ ਕੁਝ ਛੱਡ ਕੇ, ਸਾਰਾ ਕੁਝ ਇੱਕ ਨੰਬਰ ਦਾ ਸਿਸਟਮ ਖਰਾਬ ਕਰਕੇ ਆਪਦੀ ਪੜ੍ਹਾਈ ਦਾ ਵਰਕ ਜਿਹੜਾ ਮਿਲਣਾ ਪਰਮਿਟ ਹੁੰਦਾ ਜਾਂ ਕੋਈ ਉਸ ਤੋਂ ਬਾਅਦ ਆਪਣਾ ਵਰਕ ਪਰਮਿਟ ਮਿਲਣਾ ਹੁੰਦਾ, ਉਹ ਸਾਰਾ ਕੁਝ ਛੱਡ ਕੇ ਤੇ ਅਮਰੀਕਾ ਭੱਜ ਜਾਂਦੇ ਆ। ਬਹੁਤ ਜਵਾਕ ਇਹੋ ਜਿਹੇ ਦੇਖਿਆ ਮੈਂ ਜਿਹੜਾ ਸਾਰਾ ਕੁਝ ਆਪਦਾ ਖਰਾਬ ਕਰ ਦਿੰਦੇ ਆ। ਆਉਣਾ ਸਿਰਫ ਕੈਨੇਡਾ ਉਹਨਾਂ ਨੇ ਅਮਰੀਕਾ ਜਾਣ ਲਈ ਹੀ ਹੁੰਦਾ। ਤੇ ਅਮਰੀਕਾ ਜਾ ਕੇ ਕਿਹੜਾ ਪੈਸੇ ਉੱਤੋਂ ਟੁੱਟਣੇ ਆ? ਜਦੋਂ ਤੁਸੀਂ ਕੈਨੇਡਾ 'ਚ ਇੱਕ ਨੰਬਰ 'ਚ ਆ ਕੇ ਨਹੀਂ ਪੈਸੇ ਕਮਾ ਸਕਦੇ ਜਾਂ ਕੰਮ ਕਰ ਸਕਦੇ, ਤੇ ਅਮਰੀਕਾ ਤੁਸੀਂ ਕੀ ਜਾ ਕੇ ਕਰੋਗੇ ਫਿਰ? ਸੋਚਣ ਵਾਲੀ ਗੱਲ ਇਹ ਆ। ਤੇ ਦੂਜੀ ਗੱਲ ਮਿੱਤਰੋ, ਹੁਣ ਹਰ ਰੋਜ਼ ਪੰਜ ਪੰਜ ਹਜ਼ਾਰ ਸੱਤ ਹਜ਼ਾਰ ਬੰਦਾ ਜਿਹੜਾ ਕੈਨੇਡਾ ਤੋਂ ਅਮਰੀਕਾ ਜਾਂਦਾ। ਮੈਂ ਇਹ ਕਹਿਣਾ ਚਾਹੁੰਦਾ ਵੀ ਯਾਰ ਜਿਹੜੇ ਬੰਦੇ ਨੂੰ ਤਾਂ ਮਜਬੂਰੀ ਆ ਉਹ ਜਾਓ, ਪਰ ਜਿਹੜੇ ਬੰਦੇ ਯਾਰ ਐਵੇਂ ਇੱਥੋਂ ਚੱਕ ਕੇ ਹੁਣ ਹੁਣ ਅਮਰੀਕਾ ਭੱਜੀ ਜਾਂਦੇ ਆ, ਉੱਥੇ ਜਾ ਕੇ ਫਿਰ ਉਹੀ ਮਾਹੌਲ ਖਰਾਬ ਕਰਾਂਗੇ ਆਪਾਂ, ਕੀ ਫਾਇਦਾ ਇਹ ਚੀਜ਼ਾਂ ਦਾ? ਠੀਕ ਆ, ਜਿਹਨੇ ਇੱਕ ਨੰਬਰ 'ਚ ਕੈਨੇਡਾ 'ਚ ਨਹੀਂ ਪੈਸਾ ਕਮਾਇਆ ਹੈਗਾ, ਜਿਹਦੋਂ ਇੱਕ ਨੰਬਰ 'ਚ ਇੱਥੇ ਕੈਨੇਡਾ 'ਚ ਨਹੀਂ ਬਣਿਆ ਕੁਛ, ਉਹ ਅਮਰੀਕਾ ਜਾ ਕੇ ਦੋ ਨੰਬਰ 'ਚ ਕੀ ਕਰ ਦੂ? ਕਹਿਣ ਦਾ ਮਤਲਬ ਇਹ ਵੀ ਜਦੋਂ ਆਪਣੇ ਕੋਲੇ ਸਾਰਾ ਕੁਝ ਸਹੀ ਆ, ਆਪਾਂ ਸਹੀ ਸਟੇਟਸ ਤੇ ਆ, ਆਪਾਂ ਉਦੋਂ ਨਹੀਂ ਕੁਛ ਕੀਤਾ, ਤੇ ਹੁਣ ਆਪਾਂ ਦੋ ਨੰਬਰ 'ਚ ਜਾ ਕੇ ਕਿਤੇ ਕੁਛ ਕਰ ਦਾਂਗੇ? ਕੀ ਆਪਾਂ ਟੱਪ ਢਾ ਦੇਂਗੇ ਉੱਥੇ? ਮੈਨੂੰ ਜਾ ਕੇ ਦੱਸੋ। ਘਰ ਦੇ ਮਗਰ ਕਰੀ ਜਾਂਦੇ ਹੁੰਦਾ ਸਾਡਾ ਜਵਾਕ ਕੈਨੇਡਾ ਗਿਆ, ਕੈਨੇਡਾ ਗਿਆ, ਜਵਾਕ ਅਮਰੀਕਾ ਬੈਠਾ। ਸੋ ਬਾਬਿਓ, ਦੂਜੀ ਗੱਲ ਇਹ ਆ ਵੀ ਤੁਹਾਡੇ ਸਾਰੇ ਫਿੰਗਰਪ੍ਰਿੰਟ ਇੱਥੇ ਹੋਏ ਵੇ ਆ, ਸਾਰਾ ਸਟੇਟਸ ਤੁਹਾਡਾ ਇੱਥੇ ਕੈਨੇਡਾ ਦੇ ਵਿੱਚ ਹੈਗਾ। ਕੈਨੇਡਾ ਅਮਰੀਕਾ ਆਪਸ 'ਚ ਇੱਕ ਆ। ਤੁਸੀਂ ਕਿਵੇਂ ਉੱਥੇ ਜਾ ਕੇ ਸੈਟਲ ਹੋ ਜਾਓਗੇ, ਕਿਵੇਂ ਅਸਾਈਲਮ ਲਾ ਦੋਗੇ, ਕਿਵੇਂ ਰਿਫਿਊਜੀ ਤੁਸੀਂ ਲਾ ਦੋਗੇ ਉੱਥੇ ਜਾ ਕੇ, ਜਦੋਂ ਸਾਰਾ ਡੇਟਾ ਤੁਹਾਡਾ ਇੱਕ ਨੰਬਰ ਦਾ ਇੱਥੋਂ ਕੈਨੇਡਾ ਨੇ ਅਮਰੀਕਾ ਭੇਜ ਦੇਣਾ ਉਹਨਾਂ ਕੋਲੇ? ਇਹ ਵੀ ਗੱਲ ਸੋਚੋ ਨਾ, ਤੁਹਾਡੇ ਫਿੰਗਰਪ੍ਰਿੰਟ ਹੋਇਆ, ਤੁਹਾਡੀ ਸਾਰੀ ਕੱਲੀ ਕੱਲੀ ਡਿਟੇਲ ਆ, ਤੁਸੀਂ ਕਿੰਨਾ ਕੰਮ ਕੀਤਾ, ਕਦੋਂ ਤੁਸੀਂ ਆਏ ਸੀ ਤੇ ਕੀ ਤੁਸੀਂ ਕੀਤਾ। ਸੋ ਤੁਸੀਂ ਹੁਣ ਉੱਥੇ ਭੱਜੀ ਜਾਂਦੇ ਆ। ਮੈਨੂੰ ਸਮਝ ਨਹੀਂ ਆਉਂਦੀ ਵੀ ਯਾਰ ਲੋਕਾਂ ਨੂੰ ਕੀ ਹੋ ਗਿਆ, ਕਿਉਂ ਤੁਸੀਂ ਮਤਲਬ ਐਂ ਮਗਰ ਪਏ ਆ ਕਦੇ ਕੈਨੇਡਾ ਕਦੇ ਅਮਰੀਕਾ ਦੇ। ਜਿੱਥੇ ਤੁਸੀਂ ਹੈਗੇ ਆ ਬਾਬਿਓ, ਉੱਥੇ ਆਪਦਾ ਸੈੱਟ ਹੋਣ ਦੀ ਟਰਾਈ ਕਰੋ, ਲੋਕਾਂ ਤੋਂ ਐਡਵਾਈਜ਼ ਲੈ ਲਓ ਕਿਸੇ ਤੋਂ। ਜਿਹੜਾ ਡਿਜੀਟਲ ਮੀਡੀਆ ਨਾ, ਜਿਹੜਾ ਡਿਜੀਟਲ ਲਾਈਫ ਆ, ਤੁਸੀਂ ਉਹਦੇ 'ਚ ਨਾ ਪਾਓ, ਉਹਦੇ 'ਚ ਪੈ ਪੈ ਕੇ ਆਪਣੀ ਜ਼ਿੰਦਗੀ ਖਰਾਬ ਹੋ ਰਹੀ ਆ, ਉਹ ਤੋਂ ਦੂਰ ਰਹੋ ਲੋਕਾਂ ਤੋਂ, ਡਿਜੀਟਲ ਮੀਡੀਆ ਤੋਂ। ਡਿਜੀਟਲ ਲਾਈਫ ਅਲੱਗ ਤੋਂ ਆ, ਜਿਹੜੀ ਆਪਣੀ ਜ਼ਿੰਦਗੀ ਦੀ ਇੱਕ ਰਿਐਲਿਟੀ ਆ ਉਹ ਇੱਕ ਅਲੱਗ ਲਾਈਫ ਆ ਗਈ। ਸੋ ਜਦੋਂ ਆਪਾਂ ਡਿਜੀਟਲ ਲਾਈਫ ਦੇਖਦੇ ਆ ਜਾਂ ਉਹਦੇ 'ਚ ਪੈਂਦੇ ਆ, ਹੁਣ ਨਵੇਂ ਸਟੂਡੈਂਟ ਪਲੱਸ ਟੂ ਕਰਕੇ ਜਦੋਂ ਆਉਂਦੇ ਆ, ਪਲੱਸ ਟੂ ਕਰਨ ਤੋਂ ਬਾਅਦ ਉਹਨਾਂ ਨੂੰ ਇੱਕਦਮ ਪੈਸੇ ਮਿਲ ਜਾਂਦੇ ਆ। ਹੁਣ ਇੱਥੇ ਕੈਨੇਡਾ ਜਾ ਕੇ ਜ਼ਿਆਦਾ ਬੱਚੇ ਕਿਹੜੇ ਖਰਾਬ ਹੋ ਰਹੇ ਆ ਜਾਂ ਮਤਲਬ ਕਿਹਨਾਂ ਦਾ ਸਿਸਟਮ ਖਰਾਬ ਹੋ ਰਿਹਾ? ਮੈਂ ਕਹਿੰਦਾ ਯਾਰ ਇੱਕ ਹੋਰ ਗੱਲ ਮੈਂ ਇਹ 'ਚ ਐਡ ਕਰਦਾ, ਬਹੁਤੇ ਮਾਂ ਪਿਓ ਨੂੰ ਤਾਂ ਇਹ ਪਤਾ ਹੀ ਨਹੀਂ ਵੀ ਉਹਨਾਂ ਦੇ ਜਵਾਕ ਹੀ ਆਊਟ ਆਫ ਸਟੇਟਸ ਹੋਏ ਪਏ ਆ। ਜਵਾਕਾਂ ਦੀ ਪੜ੍ਹਾਈ ਖਰਾਬ ਹੋਈ, ਮਾਂ ਪਿਓ ਨੂੰ ਪਤਾ ਹੀ ਨਹੀਂ ਗੱਲ ਦਾ ਵੀ ਉਹਨਾਂ ਦੇ ਜਵਾਕ ਜਿਹੜੇ ਆਊਟ ਆਫ ਸਟੇਟਸ ਹੋਏ ਪਏ ਆ। ਬਹੁਤ ਸਾਰੀਆਂ ਕੁੜੀਆਂ, ਬਹੁਤ ਸਾਰੇ ਮੁੰਡੇ ਮੈਂ ਖੁਦ ਨੇੜਿਓਂ ਜਾਣਦਾ ਜਿਹੜੇ ਕਿ ਇੱਥੇ ਆਏ ਸੀ, ਪੜ੍ਹਾਈ ਨਹੀਂ ਕੰਪਲੀਟ ਹੋਈ ਜਾਂ ਪੈਸਾ ਧੇਲਾ ਨਹੀਂ ਕਮਾਇਆ ਗਿਆ, ਆਊਟ ਆਫ ਸਟੇਟਸ ਆ, ਘਰਦਿਆਂ ਨੂੰ ਪਤਾ ਨਹੀਂ ਹੈ ਵੀ ਕੀ ਚੱਲੀ ਜਾਂਦਾ। ਸੋ ਮਾਂ ਪਿਓ ਨੂੰ ਮੇਰੀ ਇਹ ਗਾ ਬੇਨਤੀ ਆ ਵੀ ਆਪਦੇ ਜਵਾਕ ਨੂੰ ਪਹਿਲਾਂ ਪੁੱਛੋ ਵੀ ਤੂੰ ਪੜ੍ਹਾਈ ਕਿੰਨੀ ਕੀਤੀ ਆ, ਕਦੋਂ ਕਰ ਰਿਹਾ, ਕੀ ਤੇਰਾ ਸਿਸਟਮ ਆ, ਸਾਨੂੰ ਕੋਈ ਸਮੈਸਟਰ ਦੀ ਟਰਾਂਸਕ੍ਰਿਪਟ ਦਿਖਾ, ਸਾਨੂੰ ਕੋਈ ਆਪਦਾ ਸਰਟੀਫਿਕੇਟ ਦਿਖਾ ਜਿਹੜੀ ਤੂੰ ਪੜ੍ਹਾਈ ਕੰਪਲੀਟ ਕੀਤੀ ਹੈ ਜਾਂ ਕੀ ਨਹੀਂ ਕੀਤਾ। ਮਾਂ ਪਿਓ ਦਿੱਲੀਓਂ ਜਹਾਜ਼ ਚੜ੍ਹਾ ਕੇ ਕਹਿ ਰਹਿੰਦਾ ਜਵਾਕ ਸਾਡਾ ਸੈੱਟ ਹੋ ਗਿਆ, ਬਾਬੇ ਉਹ ਇਹ ਕੰਮ ਨਹੀਂ ਹੈਗਾ ਕੈਨੇਡਾ ਦੇ ਵਿੱਚ, ਠੀਕ ਆ। ਸੋ ਮੈਂ ਤੁਹਾਨੂੰ ਇਹ ਕਹਿਣਾ ਚਾਹੁੰਦਾ ਵੀ ਮਾਂ ਪਿਓ ਆਪਦੇ ਬੱਚਿਆਂ 'ਤੇ ਨਿਗਾਹ ਰੱਖਣ, ਕੱਲੀ ਕੱਲੀ ਚੀਜ਼ ਦੇਖਣ ਉਹਨਾਂ ਦੀ, ਕਿੱਥੇ ਕੰਮ ਕਰਦੇ, ਕਿੰਨੇ ਘੰਟੇ ਉਹ ਕੰਮ ਕਰਦੇ, ਕੀ ਉਹਨਾਂ ਕੋਲ ਪੈਸੇ ਆ ਰਹੇ ਆ, ਠੀਕ ਆ, ਤੇ ਕੀ ਉਹਨਾਂ ਨੇ ਪੜ੍ਹਾਈ ਕੀਤੀ ਆ, ਇਹ ਸਾਰੀਆਂ ਚੀਜ਼ਾਂ ਦਾ ਧਿਆਨ ਰੱਖਣਾ। ਤੇ ਹੁਣ ਯੂ ਐਸ ਵਾਲਿਆਂ ਨੂੰ ਮੈਂ ਇਹ ਕਹਿਣਾ ਚਾਹੁੰਦਾ ਵੀ ਯਾਰ ਜਿਨ੍ਹਾਂ ਦੀ ਮਜਬੂਰੀ ਆ ਉਹ ਜਾਓ ਉੱਥੇ ਜਾ ਕੇ, ਹੁਣ ਸਿਸਟਮ ਉੱਥੇ ਜਾ ਕੇ ਵੀ ਖਰਾਬ ਹੋ ਜਾਣਾ, ਜਿਹਨੇ ਇੱਥੇ ਨਹੀਂ ਉਹ ਕੀਤਾ ਉੱਥੇ ਕੀ ਕਰ ਲਊਗਾ, ਪਹਿਲੀ ਗੱਲ ਤਾਂ ਇਹ ਆ। ਤੇ ਕੁਛ ਗੱਲਾਂ ਮੈਂ ਇਹ ਕਹਿਣਾ ਚਾਹੁੰਦਾ ਵੀ ਡਿਜੀਟਲ ਲਾਈਫ ਤੋਂ ਦੂਰ ਰਹੋ ਯਾਰ। ਤੁਸੀਂ ਇਨਫਲੂਐਂਸ ਹੁੰਦੇ ਆ ਕਿਸੇ ਤੋਂ, ਹਨਾ, ਜਦੋਂ ਮੰਨ ਲਓ ਕਿਸੇ ਨੂੰ ਦੇਖਦੇ ਆ, ਉਹਨਾਂ ਤੋਂ ਤੁਸੀਂ ਦੇਖ ਕੇ ਗੱਡੀ ਲੈਂਦੇ ਆ, ਉਹਨਾਂ ਤੋਂ ਦੇਖ ਕੇ ਤੁਸੀਂ ਚੀਜ਼ਾਂ ਲੈਂਦੇ ਆ, ਉਹ ਚੀਜ਼ਾਂ 'ਚ ਤੁਹਾਡੀ ਜ਼ਿੰਦਗੀ ਖਰਾਬ ਹੁੰਦੀ ਆ, ਉਹਨਾਂ ਤੋਂ ਬਚੋ। ਜ਼ਿਆਦਾਤਰ ਪੈਸਾ ਖਰਾਬ, ਜ਼ਿਆਦਾਤਰ ਆਊਟ ਆਫ ਸਟੇਟਸ, ਜ਼ਿਆਦਾਤਰ ਜਿਹੜੀ ਮਤਲਬ ਕਿ ਆਪਣੇ ਵੱਡੇ ਸ਼ਹਿਰਾਂ ਦੇ ਵਿੱਚ ਗੰਦ ਪੈ ਰਿਹਾ, ਉਹ ਕੌਣ ਪਾ ਰਿਹਾ ਤੁਹਾਨੂੰ ਪਤਾ? ਉਹ ਪਲੱਸ ਟੂ ਤੋਂ ਬਾਅਦ ਜਿਹੜੇ ਬੱਚੇ ਆਏ ਉਹ ਪਾ ਰਿਹਾ, ਕਿਉਂਕਿ ਪਤਾ ਕੀ ਆ, ਪੈਸਾ ਛੇਤੀ ਉਹਨਾਂ ਦੇ ਹੱਥਾਂ 'ਚ ਆ ਜਾਂਦਾ। ਹੁਣ ਸਾਡੀ ਉਮਰ ਆ, ਮੰਨ ਲਓ ਕੋਈ ਸਤਾਈ ਅਠਾਈ ਤੀਹ ਸਾਲ ਦਾ ਜਵਾਕ ਆ, ਰਾਈਟ, ਉਹਨੇ ਦੇਖਿਆ ਹੁੰਦਾ ਮਾੜਾ ਟਾਈਮ ਵੀ, ਉਹਨੇ ਪਤਾ ਵੀ ਕੀ ਸਿਸਟਮ, ਉਹਦੀ ਉਮਰ ਲੰਘੀ ਹੁੰਦੀ ਆ, ਉਹ ਪੈਸਾ ਖਰਾਬ ਨਹੀਂ ਕਰਦਾ। ਜਦੋਂ ਬੰਦਾ ਜਵਾਕ ਹਜੇ ਚੜ੍ਹਦੀ ਜਵਾਨੀ 'ਚ ਪਲੱਸ ਟੂ ਤੋਂ ਬਾਅਦ ਇੱਥੇ ਕੈਨੇਡਾ ਆ ਜਾਂਦਾ, ਪੈਸੇ ਆਉਣ ਲੱਗ ਜਾਂਦੇ ਆ, ਠੀਕ ਆ, ਤਾਂ ਉਹ ਫਿਰ ਉਹਨੂੰ ਖਰਾਬ ਕਰਦੇ ਆ। ਉਹਨਾਂ ਨੂੰ ਲੱਗਦਾ ਵੀ ਪਤਾ ਨਹੀਂ ਕਿੱਡੀ ਕੁ ਵੱਡੀ ਚੀਜ਼ ਆ, ਜਦੋਂ ਸਾਡੇ ਕੋਲੇ ਪੈਸਾ ਆ ਗਿਆ, ਅਸੀਂ ਆਪ ਮੁਹਾਰੇ ਹੋ ਗਏ, ਅਸੀਂ ਸਾਰਾ ਕੁਛ ਆਪ ਕਰ ਸਕਦੇ ਹਾਂ, ਰਾਈਟ। ਸੋ ਇਹ ਚੀਜ਼ਾਂ ਵੀ ਮੈਟਰ ਕਰਦੀਆਂ। ਹੁਣ ਬਰੈਂਪਟਨ ਦੇ ਵਿੱਚ ਕਿੰਨੇ ਹਾਦਸੇ ਹੁੰਦੇ ਆ, ਕਿੰਨੇ ਹਾਦਸੇ ਹੁੰਦੇ ਆ, ਹਰ ਰੋਜ਼ ਕੋਈ ਨਾ ਕੋਈ ਮਤਲਬ ਕਿ ਪ੍ਰੋਬਲਮ ਆਉਂਦੀ ਆ, ਕੋਈ ਮੁੰਡੇ ਲੜੀ ਜਾਂਦੇ ਆ, ਗੱਡੀਆਂ ਪੁਲਿਸ 'ਤੇ ਚੜ੍ਹਾਈ ਜਾਂਦੇ ਆ। ਇਹ ਕਿਉਂ ਹੋ ਰਿਹਾ? ਠੀਕ ਆ, ਇਹ ਇਸੇ ਕਰਕੇ ਹੋ ਰਿਹਾ ਵੀ ਜਲਦੀ ਏਜ ਦੇ ਵਿੱਚ, ਚੜ੍ਹਦੀ ਏਜ ਦੇ ਵਿੱਚ ਪੈਸੇ ਉਹਨਾਂ ਨੂੰ ਮਿਲ ਚੁੱਕੇ ਆ, ਠੀਕ ਆ, ਤੇ ਉਹ ਪੈਸਿਆਂ ਨਾਲ ਹੁਣ ਫੰਕਸ਼ਨ ਕਰਦੇ ਆ, ਫੰਕਸ਼ਨ ਕਰਦੇ ਕਰਦੇ ਇਹਨਾਂ ਚੀਜ਼ਾਂ 'ਚ ਪੈ ਜਾਂਦੇ ਆ। ਸੋ ਮੇਰੀ ਬੇਨਤੀ ਆ ਯਾਰ, ਜੇ ਆਪਾਂ ਕਿਸੇ ਕੰਟਰੀ 'ਚ ਆਏ ਆ, ਉਹਦਾ ਮਾਹੌਲ ਨਾ ਖਰਾਬ ਕਰੀਏ ਤਾਂ ਕਿ ਸਾਰੇ ਜਿਹੜੇ ਬੱਚੇ ਆ ਉਹਨਾਂ ਦੀ ਜ਼ਿੰਦਗੀ ਨਾ ਖਰਾਬ ਹੋਵੇ। ਹੁਣ ਜੇ ਇੰਡੀਆ ਨੂੰ ਬੈਨ ਲਾਤਾ ਉਹਨਾਂ ਨੇ ਕੀ ਕਰੋਗੇ? ਜਿਹੜੇ ਵਿਚਾਰਿਆਂ ਦੀ ਜ਼ਿੰਦਗੀ ਹਲੇ ਬਣਾਉਣੀ ਆ ਉਹਨਾਂ ਨੂੰ, ਉਹਨਾਂ ਦਾ ਕੀ ਬਣੂਗਾ ਫਿਰ?
ਸੋ ਮਿੱਤਰੋ, ਮੈਂ ਮੇਨ ਗੱਲ ਇਹ ਕਹਿਣਾ ਚਾਹਣਾ ਵੀ ਤੁਸੀਂ ਕੈਨੇਡਾ 'ਚ ਵੀ ਗੰਦ ਪਾਈ ਜਾਂਦੇ ਆ, ਹੁਣ ਤੁਸੀਂ ਯੂ ਐਸ ਏ ਦੋ ਨੰਬਰ 'ਚ ਲੰਘੀ ਜਾਂਦੇ ਆ। ਮੈਂ ਤੁਹਾਨੂੰ ਇੱਕ ਗੱਲ ਲਿਖ ਕੇ ਦੇ ਦੇਣਾ ਵੀ ਅੱਜ ਤੋਂ ਅੱਜ ਲੈ ਲਓ ਜਾਂ ਸਾਲ ਨੂੰ ਦੋ ਸਾਲ ਨੂੰ ਲੈ ਲਓ, ਇਹਨਾਂ ਨੇ ਇੰਡੀਆ ਨੂੰ ਬੈਨ ਕਰ ਦੇਣਾ। ਜਿਹੜੇ ਹਿਸਾਬ ਨਾਲ ਆਪਣੇ ਹਾਲਾਤ ਆ ਇੱਥੇ, ਜਾਂ ਆਪਣੇ ਜਵਾਕ ਕਰੀ ਜਾਂਦੇ ਆ, ਜਾਂ ਯੂ ਐਸ ਏ ਹੁਣ ਦੋ ਨੰਬਰ 'ਚ ਬਾਰਡਰ ਟੱਪੀ ਜਾਂਦੇ ਆ, ਸੋ ਇੱਕ ਦਿਨ ਇਹ ਆਪਾਂ ਨੂੰ ਬੈਨ ਕਰਨਗੇ। ਵਿਜ਼ਟਰ ਵੀਜ਼ਾ ਤਾਂ ਉਹਨਾਂ ਨੇ ਆਲਰੇਡੀ ਕਹਿਤਾ ਵੀ ਇੰਡੀਆ ਨੂੰ ਬਾਈ ਅਸੀਂ ਦੇਣਾ ਹੀ ਨਹੀਂ, ਸਿੱਧੀ ਗੱਲ ਆ। ਉਹਨਾਂ ਨੇ ਸਾਫ਼ ਸ਼ਬਦਾਂ 'ਚ ਨਹੀਂ ਕਿਹਾ, ਬਟ ਉਹਨਾਂ ਨੇ ਕਹਿਤਾ ਵੀ ਵਿਜ਼ਟਰ ਆਪਾਂ ਤੁਹਾਨੂੰ ਇੰਡੀਆ ਦੇ ਜਿਹੜੇ ਲੋਕ ਆ ਉਹਨਾਂ ਨੂੰ ਦੇਣਾ ਹੀ ਨਹੀਂਗਾ, ਦੇਣਾ ਤਾਂ ਬਹੁਤ ਘੱਟ ਦੇਣਾ। ਸੋ ਇੱਕ ਨਾ ਇੱਕ ਦਿਨ ਇਹ ਕੰਮ ਹੋਊਗਾ। ਆਪਾਂ ਦੂਜੇ ਜਿਹੜੇ ਬੱਚੇ ਆ ਜਾਂ ਦੂਜੇ ਲੋਕ ਜਿਹੜੇ ਆਉਣੇ ਆ, ਉਹਨਾਂ ਦੀ ਜ਼ਿੰਦਗੀ ਆਪਾਂ ਨਾ ਖਰਾਬ ਕਰੀਏ। ਸੋ ਸਾਰੇ ਜਾਣੇ ਯਾਰ ਹਰੇਕ ਆਪਦੀ ਜ਼ਿੰਦਗੀ ਨੂੰ ਸਹੀ ਲੈ ਕੇ ਚੱਲੋ, ਬਸ ਮਤਲਬ ਕਿ ਸਹੀ ਕੰਮ ਕਰੋ, ਜੇ ਆਪਣੇ ਦੀ ਕੰਟਰੀ 'ਚ ਆਏ ਰੂਲ ਫੋਲੋ ਕਰੋ, ਸਾਰੇ ਕੰਮ ਸਹੀ ਕਰੋ, ਐਵੇਂ ਗਲਤ ਕੰਮਾਂ 'ਚ ਨਾ ਪਾਓ। ਸੋ ਇਹੀ ਬੇਨਤੀ ਹੈ ਮੇਰੀ। ਸੋ ਇੱਥੇ ਆਪਾਂ ਕਰਦੇ ਹਾਂ ਵੀਡੀਓ ਐਂਡ, ਤੇ ਇਹ ਵੀਡੀਓ ਚੰਗੀ ਲੱਗੀ ਸ਼ੇਅਰ ਜ਼ਰੂਰ ਕਰ ਦਿਓ, ਸਬਸਕ੍ਰਾਈਬ ਕਰ ਲਓ ਜਿਹਨੇ ਨਹੀਂ ਕੀਤਾ ਚੈਨਲ। ਕਰਦੇ ਹਾਂ ਫਿਰ ਆਪਾਂ ਹੋਰ ਗੱਲਾਂ ਬਾਤਾਂ ਕਿਸੇ ਹੋਰ ਵੀਡੀਓ 'ਚ।